ਸਵਾਗਤ ਹੈ ਜੀ। ਅੱਜ ਅਸੀਂ ਇੱਕ ਬੜੇ ਮ, ਦਿਲਚਸਪ ਵਿਸ਼ੇ ਦੀਆਂ ਪਰਤਾਂ ਖੋਲ ਰਹੇ ਹਾਂ। ਵਿਸ਼ਾ ਹੈ ਬਹਿਸਾਂ ਤੋਂ ਬਚਣ ਦੀ ਕਲਾ। ਸਾਡੇ ਕੋਲ ਇਸ ਬਾਰੇ ਕੁਝ, ਕੀ ਕਹਿੰਦੇ ਆ, ਲਿਖਤਾਂ ਦੇ ਅੰਸ਼ ਨੇ ਤੇ ਸਾਡਾ ਮਕਸਦ ਹੈ ਇਹ ਸਮਝਣਾ ਕਿ ਇਸ ਪਿੱਛੇ ਸੋਚ ਕੀ ਹੈ ਤੇ ਇਸ ਦਾ ਅਸਲ ਮਤਲਬ ਕੀ ਹੈ। ਸ਼ੁਰੂਆਤ ਹੀ ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਨਾਲ ਹੁੰਦੀ ਹੈ ਕਿ ਕਿਸੇ ਬਹਿਸ ਨੂੰ ਜਿੱਤਣ ਦਾ ਸਭ ਤੋਂ ਵਧੀਆ ਤਰੀਕਾ, ਹਾਂਜੀ, ਉਹ ਹੈ ਉਸ ਤੋਂ ਬਚਣਾ। ਇਹ ਸੁਣਨ 'ਚ ਥੋੜਾ ਅਜੀਬ ਲੱਗਦਾ ਹੈ ਨਾ, ਕਿਉਂਕਿ ਆਮ ਤੌਰ ਤੇ ਤਾਂ ਜਿੱਤਣ ਲਈ ਲੜੀਦਾ ਹੈ। ਆਓ ਇਸ ਨੂੰ ਥੋੜਾ ਹੋਰ ਖੋਲੀਏ।
ਹਾਂਜੀ, ਬਿਲਕੁਲ। ਇਹ ਵਿਚਾਰ ਹੈ ਤਾਂ ਸਿੱਧਾ, ਪਰ ਗੱਲ ਬੜੀ ਗਹਿਰੀ ਹੈ। ਅਸਲ 'ਚ ਲਿਖਤਾਂ ਇਹੀ ਇਸ਼ਾਰਾ ਕਰਦੀਆਂ ਨੇ ਕਿ ਅਕਸਰ ਜਦੋਂ ਅਸੀਂ ਕੋਈ ਬਹਿਸ ਜਿੱਤ ਜਾਂਦੇ ਹਾਂ ਨਾ, ਤਾਂ ਅਸੀਂ ਅਸਲ ਵਿੱਚ ਰਿਸ਼ਤਾ ਹਾਰ ਰਹੇ ਹੁੰਦੇ ਹਾਂ।
ਹਾਂ। ਅੱਛਾ।
ਹਾਂ, ਜਦੋਂ ਸਾਰਾ ਧਿਆਨ ਸਿਰਫ ਆਪਣੀ ਗੱਲ ਸਹੀ ਸਾਬਿਤ ਕਰਨ ਤੇ ਹੋਵੇ, ਦੂਜੇ ਨੂੰ ਸਮਝਣ ਤੇ ਨਹੀਂ, ਫਿਰ ਮਤਲਬ ਕਿ ਦਿਲਾਂ 'ਚ ਇੱਕ ਤਣਾਅ ਜਿਹਾ ਆ ਜਾਂਦਾ।
ਹਾਂ।
ਸ਼ਾਇਦ ਇਸ ਪਿੱਛੇ ਉਹ ਮਨੋਵਿਗਿਆਨਿਕ ਤੌਰ ਤੇ, ਕੀ ਕਹਿੰਦੇ ਆ, ਰਿਐਕਟੈਂਸ ਵੀ ਕੰਮ ਕਰਦੀ ਹੈ। ਜਦੋਂ ਕਿਸੇ ਨੂੰ ਲੱਗਦਾ ਹੈ ਨਾ ਕਿ ਉਸ ਨੂੰ ਆਪਣਾ ਨਜ਼ਰੀਆ ਬਦਲਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਤਾਂ ਉਹ ਹੋਰ ਜ਼ਿੱਦੀ ਹੋ ਜਾਂਦਾ।
ਬਿਲਕੁਲ ਬਿਲਕੁਲ। ਜਿਵੇਂ ਕਿਹਾ ਵੀ ਗਿਆ ਹੈ, ਜਦੋਂ ਕੋਸ਼ਿਸ਼ ਕਿਸੇ ਨੂੰ ਸਮਝਾਉਣ ਦੀ ਥਾਂ ਹਰਾਉਣ ਦੀ ਹੋਵੇ ਤਾਂ ਫਾਸਲੇ ਤਾਂ ਬਣਨੇ ਹੀ ਹਨ। ਤੇ ਅਸੀਂ ਆਮ ਜ਼ਿੰਦਗੀ 'ਚ ਕਿੰਨੀ ਵਾਰੀ ਦੇਖਦੇ ਹਾਂ, ਛੋਟੀ ਜਿਹੀ ਗੱਲ ਤੋਂ ਸ਼ੁਰੂ ਹੋਈ ਬਹਿਸ ਪਤਾ ਨਹੀਂ ਕਿੱਥੇ ਪਹੁੰਚ ਜਾਂਦੀ ਹੈ, ਰਿਸ਼ਤਿਆਂ 'ਚ ਕੁੜੱਤਣ ਆ ਜਾਂਦੀ ਹੈ। ਪਰ ਕੀ ਇਸ ਦਾ ਮਤਲਬ ਇਹ ਹੈ ਕਿ ਹਰ ਮੁੱਦੇ ਤੇ ਚੁੱਪ ਹੋ ਜਾਈਏ? ਇਸ ਬਾਰੇ ਕੀ ਕਿਹਾ ਗਿਆ?
ਹਾਂ, ਇਹ ਬਹੁਤ ਅਹਿਮ ਸਵਾਲ ਹੈ। ਦੇਖੋ, ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਇਹ ਸਿਧਾਂਤ ਨਾ ਜ਼ਿਆਦਾਤਰ ਉਹਨਾਂ ਬੇਲੋੜੀਆਂ ਨਿੱਜੀ ਬਹਿਸਾਂ ਦੀ ਗੱਲ ਕਰ ਰਿਹਾ ਹੈ, ਜਿਹੜੀਆਂ ਅਕਸਰ ਹਉਮੈ, ਮਤਲਬ ਈਗੋ ਜਾਂ ਗਲਤਫਹਿਮੀ ਤੋਂ ਪੈਦਾ ਹੁੰਦੀਆਂ ਨੇ। ਇਸ ਦਾ ਇਹ ਮਤਲਬ ਕੱਢਣਾ ਸਹੀ ਨਹੀਂ ਕਿ ਮਹੱਤਵਪੂਰਨ ਸਿਧਾਂਤਿਕ ਮੁੱਦਿਆਂ ਤੇ ਵਿਚਾਰ ਹੀ ਨਾ ਕਰੀਏ।
ਹੂੰ।
ਲਿਖਤਾਂ ਅਸਲ ਵਿੱਚ ਇਹ ਸਮਝਾਉਂਦੀਆਂ ਨੇ ਕਿ ਅਕਲਮੰਦੀ ਸਿਰਫ ਉੱਚੀ ਜਾਂ ਤੇਜ਼ ਬੋਲਣ 'ਚ ਨਹੀਂ ਹੈ, ਸਗੋਂ ਇਹ ਪਹਿਚਾਣਨ ਵਿੱਚ ਹੈ ਕਿ ਕਦੋਂ ਬੋਲਣਾ ਠੀਕ ਹੈ ਤੇ ਕਦੋਂ ਸ਼ਾਂਤ ਰਹਿਣਾ ਬਿਹਤਰ ਹੈ। ਚੁੱਪ ਰਹਿਣਾ ਜੇ ਸਹੀ ਸਮੇਂ ਤੇ ਹੋਵੇ ਤਾਂ ਕਮਜ਼ੋਰੀ ਨਹੀਂ, ਬਲਕਿ ਸਥਿਤੀ ਨੂੰ ਸੰਭਾਲਣ ਦੀ ਤਾਕਤ ਹੋ ਸਕਦੀ ਹੈ। ਇੱਕ ਤਰ੍ਹਾਂ ਦਾ ਯਾਨੀ ਕਿ ਸਟ੍ਰੈਟੇਜਿਕ ਕਦਮ ਹੈ।
ਵਿਚਾਰ ਤੋਂ ਪਰੇ ਵੀ ਕੁਝ ਹੈ, ਕੁਝ ਜ਼ਿਆਦਾ ਮਹੱਤਵਪੂਰਨ। ਤਾਂ ਫਿਰ ਲਿਖਤਾਂ ਕੀ ਕਹਿੰਦੀਆਂ ਨੇ, ਅਸਲ ਜਿੱਤ ਕੀ ਹੈ? ਜੇ ਬਹਿਸ ਜਿੱਤਣਾ ਅਕਸਰ ਨੁਕਸਾਨ ਕਰਦਾ ਹੈ, ਤਾਂ ਫਿਰ ਕਿਹੜਾ ਪੋਜ਼ਿਟਿਵ ਨਤੀਜਾ ਹੈ ਜਿਸ ਵੱਲ ਸਾਨੂੰ ਦੇਖਣਾ ਚਾਹੀਦਾ ਹੈ?
ਬਿਲਕੁਲ। ਲਿਖਤਾਂ ਇਸ ਅਸਲ ਜਿੱਤ ਨੂੰ ਬਹੁਤ ਖੂਬਸੂਰਤੀ ਨਾਲ ਦੱਸਦੀਆਂ ਨੇ। ਕਿਹਾ ਗਿਆ ਹੈ, ਅਸਲ ਜਿੱਤ ਉਹ ਹੈ ਜੋ ਦਿਲਾਂ ਨੂੰ ਜੋੜੇ, ਤੋੜੇ ਨਹੀਂ।
ਵਾਹ!
ਹਾਂਜੀ, ਮਤਲਬ ਕਿਸੇ ਵੀ ਗੱਲਬਾਤ ਜਾਂ ਮਤਭੇਦ ਦਾ ਆਖਰੀ ਮਕਸਦ ਹੋਣਾ ਚਾਹੀਦਾ ਹੈ ਰਿਸ਼ਤਿਆਂ ਨੂੰ ਬਿਹਤਰ ਬਣਾਉਣਾ, ਆਪਸੀ ਸਮਝ ਵਧਾਉਣਾ, ਨਾ ਕਿ ਕਿਸੇ ਇੱਕ ਨੂੰ ਨੀਵਾਂ ਦਿਖਾ ਕੇ ਆਪਣੀ ਹਉਮੈ ਨੂੰ ਪੱਠੇ ਪਾਉਣਾ।
ਹੂੰ।
ਇਹ ਜਿੱਤ ਸਾਂਝੀ ਹੁੰਦੀ ਹੈ, ਕਿਸੇ ਇਕੱਲੇ ਦੀ ਨਹੀਂ।
ਪਰ ਇੱਕ ਆਮ ਜਿਹਾ ਖਿਆਲ ਇਹ ਵੀ ਆਉਂਦਾ ਹੈ ਕਿ ਜੇ ਕੋਈ ਆਪਣਾ ਪੱਖ ਨਹੀਂ ਰੱਖਦਾ, ਖਾਸ ਕਰਕੇ ਜਦੋਂ ਉਸ ਨੂੰ ਲੱਗੇ ਕਿ ਉਹ ਸਹੀ ਹੈ, ਤਾਂ ਲੋਕ ਉਸ ਨੂੰ ਕਮਜ਼ੋਰ ਸਮਝ ਸਕਦੇ ਨੇ। ਕੀ ਇਸ ਪਹਿਲੂ ਤੇ ਕੋਈ ਗੱਲ ਕੀਤੀ ਗਈ ਹੈ? ਮਤਲਬ ਬਹਿਸ ਤੋਂ ਬਚਣ ਨਾਲ ਗਲਤ ਸਮਝੇ ਜਾਣ ਦਾ ਡਰ ਨਹੀਂ ਰਹਿੰਦਾ?
ਹਾਂ, ਬਹੁਤ ਵਧੀਆ ਨੁਕਤਾ ਚੁੱਕਿਆ ਤੁਸੀਂ। ਦੇਖੋ, ਲਿਖਤਾਂ ਸਿੱਧੇ ਤੌਰ ਤੇ ਕਮਜ਼ੋਰ ਸਮਝੇ ਜਾਣ ਦੀ ਗੱਲ ਤਾਂ ਨਹੀਂ ਕਰਦੀਆਂ, ਪਰ ਉਹ ਜਿਸ ਸਮਝਦਾਰੀ ਦੀ ਗੱਲ ਕਰਦੀਆਂ ਨੇ, ਉਹ ਕਮਜ਼ੋਰੀ ਤੋਂ ਬਹੁਤ ਅਲੱਗ ਹੈ। ਇਹ ਇੱਕ ਯੋਗਤਾ ਹੈ, ਚੋਣ ਕਰਨ ਦੀ ਯੋਗਤਾ, ਕਿ ਕਿਹੜੀ ਲੜਾਈ ਲੜਨ ਵਾਲੀ ਹੈ ਤੇ ਕਿਹੜੀ ਨਹੀਂ।
ਅੱਛਾ।
ਕਈ ਵਾਰ ਆਪਣੀ ਗੱਲ ਸ਼ਾਂਤੀ ਨਾਲ ਸਹੀ ਸਮੇਂ ਤੇ ਜਾਂ ਥੋੜੇ ਵੱਖਰੇ ਢੰਗ ਨਾਲ ਰੱਖਣਾ, ਜਿਵੇਂ ਮੈਂ ਇੰਜ ਮਹਿਸੂਸ ਕਰਦੀ ਹਾਂ ਕਹਿਣਾ, ਨਾ ਕਿ ਤੁਸੀਂ ਗਲਤ ਹੋ, ਇਹ ਜ਼ਿਆਦਾ ਅਸਰ ਕਰ ਜਾਂਦਾ ਹੈ। ਨਾਲੇ ਇਹ ਲਿਖਤਾਂ ਇਸ ਗੱਲ ਤੇ ਵੀ ਜ਼ੋਰ ਦਿੰਦੀਆਂ ਨੇ ਕਿ ਆਪਣੀਆਂ ਹੱਦਾਂ, ਬਾਉਂਡਰੀਜ਼, ਉਹ ਸਪਸ਼ਟ ਕਰਨੀਆਂ ਜ਼ਰੂਰੀ ਨੇ। ਬਹਿਸ ਤੋਂ ਬਚਣ ਦਾ ਮਤਲਬ ਇਹ ਬਿਲਕੁਲ ਨਹੀਂ ਕਿ ਹਰ ਗੱਲ ਮੰਨ ਲਓ ਜਾਂ ਆਪਣੀ ਬੇਇੱਜ਼ਤੀ ਸਹਿ ਲਓ।
ਹੂੰ, ਸਮਝ ਗਿਆ। ਤਾਂ ਸਾਰੀ ਗੱਲਬਾਤ ਦਾ ਨਿਚੋੜ ਫਿਰ ਇਹ ਨਿਕਲਿਆ ਕਿ ਬਹਿਸ ਤੋਂ ਬਚਣਾ ਇੱਕ ਸੋਚੀ ਸਮਝੀ ਸਟ੍ਰੈਟਜੀ ਹੈ, ਕਾਇਰਤਾ ਨਹੀਂ। ਇਹ ਰਿਸ਼ਤਿਆਂ ਦੀ ਕਦਰ ਕਰਨ ਤੇ ਬੇਲੋੜੇ ਟਕਰਾਅ ਤੋਂ ਬਚ ਕੇ ਆਪਣੀ ਐਨਰਜੀ ਬਚਾਉਣ ਦਾ ਤਰੀਕਾ ਹੈ। ਮੁੱਖ ਗੱਲ ਹੈ ਪਛਾਣਨਾ ਕਿ ਕਦੋਂ ਚੁੱਪ ਰਹਿਣਾ ਤੇ ਕਦੋਂ ਆਪਣੀ ਗੱਲ ਸਹੀ ਢੰਗ ਨਾਲ ਰੱਖਣੀ ਹੈ।
ਬਿਲਕੁਲ ਸਹੀ ਕਿਹਾ। ਅਤੇ ਇਹ ਸੋਚਣ ਵਾਲੀ ਗੱਲ ਹੈ ਕਿ ਰੋਜ਼ ਦੀ ਜ਼ਿੰਦਗੀ ਵਿੱਚ, ਭਾਵੇਂ ਦਫ਼ਤਰ ਹੋਵੇ, ਪਰਿਵਾਰ ਹੋਵੇ ਜਾਂ ਦੋਸਤਾਂ ਨਾਲ, ਇਸ ਸਿਧਾਂਤ ਨੂੰ ਵਰਤ ਕੇ ਕਿੰਨੇ ਸਾਰੇ ਨੈਗੇਟਿਵ ਹਾਲਾਤ ਤੋਂ ਬਚਿਆ ਜਾ ਸਕਦਾ ਹੈ ਤੇ ਸੰਬੰਧਾਂ ਵਿੱਚ ਨਿੱਘ ਬਣਾਈ ਰੱਖਿਆ ਜਾ ਸਕਦਾ ਹੈ। ਇਹ ਸੈਲਫ ਅਵੇਅਰਨੈਸ ਤੇ emotional intelligence ਦੀ ਨਿਸ਼ਾਨੀ ਹੈ ਅਸਲ ਵਿੱਚ।
ਤੇ ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ ਕਿ ਅਜਿਹੀਆਂ ਸਥਿਤੀਆਂ ਵੀ ਹੁੰਦੀਆਂ ਨੇ ਜਿੱਥੇ ਬਹਿਸ ਤੋਂ ਬਚਣਾ ਸ਼ਾਇਦ ਨੁਕਸਾਨ ਕਰ ਦੇਵੇ, ਜਿੱਥੇ ਸੱਚਾਈ ਲਈ ਜਾਂ ਨਿਆਂ ਲਈ ਆਵਾਜ਼ ਚੁੱਕਣੀ, ਭਾਵੇਂ ਟਕਰਾਅ ਵਧੇ, ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਇਸ ਦੁਵਿਧਾ ਤੇ ਵਿਚਾਰ ਕਰਨਾ ਵੀ ਸ਼ਾਇਦ ਇਸ ਕਲਾ ਦਾ ਹੀ ਇੱਕ ਹਿੱਸਾ ਹੈ।